ਉਹ ਰੱਬ ਜੀ ਜਾਣਦਾ। ਕਿਸੇ ਆਗੇ ਕੀਚੈ ਅਰਦਾਸ ਜੀ, ਉਹ ਕਹਿੰਦੇ ਫਿਰ ਬਿਨਾਂ ਬੋਲਿਆਂ ਹੀ ਮਿਲ ਜਾਂਦਾ, ਉਵੇਂ ਹੀ ਮਿਲ ਜਾਂਦਾ। ਇੱਕ ਉਦਾਹਰਨ ਲਈ ਆਪਾਂ ਇਹਦੀ ਬੋਹੜ ਦੇ ਦਰਖਤ ਦੀ ਵੀ ਬੀਜ ਜੇ ਆਪਾਂ ਦੇਖ ਲਈਏ ਵੀ ਕਿਤੇ ਦਰਖਤ ਨੂੰ ਦੇਖ ਕੇ ਵੀ ਇਹ ਜਿਹੜਾ ਛੋਟੇ ਜਿਹੇ ਬੀਜ ਦੇ ਵਿੱਚ ਸੀ, ਤੇ ਜੇ ਆਪਾਂ ਬੀਜ ਨੂੰ ਦੇਖੀਏ ਵੀ ਇਸ ਬੀਜ ਦੇ ਵਿੱਚ ਇੱਕ ਵੱਡਾ ਬਹੁਤ ਸਾਰਾ ਦਰਖਤ ਛੁਪਿਆ ਪਿਆ ਤੇ ਕਿਸੇ ਦਿਨ ਇਹਨੇ ਪ੍ਰਗਟ ਹੋਣਾ। ਐਵੇਂ ਹੀ ਕਹਿੰਦੇ ਤੁਹਾਡੀਆਂ ਜਿਹੜੀਆਂ ਵਿਚਾਰ ਨੇ ਹਿਰਦੇ ਵਿੱਚ ਸਮੋਏ ਹੋਏ ਨੇ, ਤੇ ਇਹ ਵਿਚਾਰ ਹੈ ਜਿਹੜੇ ਉਹ ਤੁਹਾਡੀ ਹਿਰਦੇ ਦੀ ਮੰਗ ਹੈ, ਅੰਦਰਲੀ ਮੰਗ ਹੈ, ਇਹਨੇ ਪੂਰੀ ਹੋਣਾ ਹੀ ਹੋਣਾ। ਬਿਲਕੁਲ ਉਵੇਂ ਪੂਰੀ ਕਿਵੇਂ ਹੋਊਗੀ? ਜੋ ਅਸੀਂ ਮੰਗਿਆ ਜਾਂ ਉਹਨੂੰ ਪੂਰਾ ਹੋਣ ਦੇ ਲਈ ਸਮਾਂ ਲੱਗੂਗਾ। ਸਮਾਂ ਲੱਗਦਿਆਂ ਲੱਗਦਿਆਂ ਗੁਰੂ ਸਾਹਿਬ ਜੀ ਨੇ ਸਾਨੂੰ ਬਖਸ਼ਿਸ਼ ਕਰ ਦੇਣੀ ਹੈ, ਸਾਨੂੰ ਜਿਹੜਾ ਇਹਦੀ ਪ੍ਰਾਪਤੀ ਹੋ ਜਾਣੀ ਹੈ। ਇਹਨੂੰ ਆਪਾਂ ਹੋਰ ਸਮਝਣ ਦੇ ਲਈ ਪਾਵਨ ਫਰਮਾਨ ਆਪਾਂ ਸਮਝਾਂਗੇ। ਕਹਿੰਦੇ ਵੀ ਮਨੁੱਖ ਦੇ ਇਕੱਲੇ ਦਿਨ ਦੇ ਕਾਰ ਵਿਹਾਰ ਦੇ ਵਿੱਚ ਨਹੀਂ ਉਹ ਗੱਲ ਹੋਣੀ ਚਾਹੀਦੀ, ਸੁਪਨੇ ਦੇ ਵਿੱਚ ਵੀ ਹੋਣੀ ਚਾਹੀਦੀ। ਬਾਬਾ ਕਬੀਰ ਸਾਹਿਬ ਕਹਿੰਦੇ, ਕਬੀਰ ਸੁਪਨੇ ਹੂੰ ਬਰੜਾਏ ਕੇ ਜਿਹ ਮੁਖ ਨਿਕਸੇ ਰਾਮ, ਤਾਂ ਕੇ ਪਗ ਕੀ ਪਨਹੀ ਮੇਰੋ ਤਨ ਕੋ ਚਾਮ। ਕਹਿੰਦੇ ਕੱਲੀ ਮੂੰਹ ਦੇ ਉੱਤੇ ਨਹੀਂ, ਅੰਦਰ ਜੋ ਜੀ ਹੋਏ ਸੋ, ਜਿਹੜਾ ਜੀ ਦੇ ਵਿੱਚ ਹੋਇਆ ਫਿਰ ਉਹ ਸੁਪਨਿਆਂ ਦੇ ਵਿੱਚ ਵੀ ਆਊਗਾ। ਤੇ ਕਬੀਰ ਸਾਹਿਬ ਕਹਿੰਦੇ ਮੈਂ ਤੇ ਉਹ ਜਿਹੜਾ ਅੰਦਰੋਂ ਮੰਗ ਕਰਦਾ ਹੈ, ਜਿਹੜੇ ਦੇ ਸੁਪਨਿਆਂ ਦੇ ਵਿੱਚ ਵੀ ਕਹਿੰਦੇ ਉੱਠਦਾ ਜਦੋਂ ਸੁਪਨਾ ਆਉਂਦਾ ਤੇ ਉਹਦੇ ਵੀ ਰੱਬ ਦੇ ਆਉਣ। ਸੁਪਨੇ ਹੂੰ ਬਰੜਾਏ ਕੇ ਜਿਹ ਮੁਖ ਨਿਕਸੇ ਰਾਮ, ਤਾਂ ਕੇ ਪਗ ਕੀ ਪਨਹੀ, ਪਨਹੀ ਕਹਿੰਦੇ ਜੁੱਤੀ ਨੂੰ। ਕਹਿੰਦੇ ਮੈਂ ਉਹਦੇ ਤੋਂ ਇੰਨਾ ਬਲਿਹਾਰ ਜਾਣਾ, ਬਾਬਾ ਕਬੀਰ ਸਾਹਿਬ ਕਹਿੰਦੇ ਮੈਂ ਤੇ ਉਹਦੇ ਜੀ ਕਰਦਾ ਵੀ ਮੇਰਾ ਚਮੜਾ ਹੋਵੇ, ਮੇਰੇ ਚਮੜੇ ਦੀ ਮੈਂ ਜੁੱਤੀ ਬਣਾ ਲਿਆ, ਤੇ ਜਿਹੜਾ ਮਨੁੱਖ ਸੁਪਨਿਆਂ ਵੀ ਰੱਬ ਦੇ ਲੈਂਦਾ ਮੈਂ ਉਹਦੇ ਪੈਰਾਂ ਦੇ ਵਿੱਚ ਪਾ ਲਿਆ, ਇੰਨੇ ਬਲਿਹਾਰ ਜਾਣਾ। ਉੱਥੋਂ ਕੀ ਬਾਬਾ ਕਬੀਰ ਸਾਹਿਬ ਨੇ ਸੰਦੇਸ਼ ਦਿੱਤਾ ਵੀ ਮਨੁੱਖ ਦੇ ਜਿਹੜੇ ਸੁਪਨਿਆਂ ਦੇ ਵਿੱਚ, ਕਲਪਨਾਵਾਂ ਦੇ ਵਿੱਚ ਜਿਹੜਾ ਜੋ ਕੁਝ ਹੋਇਆ ਉਹ ਜਿਹੜਾ ਹਰ ਮਨੁੱਖ ਨੂੰ ਮਿਲਦਾ ਮਿਲਦਾ। ਇਸੇ ਨੂੰ ਹੋਰ ਕੀ ਕਹਿੰਦੇ ਕਬੀਰ ਸਾਹਿਬ, ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਣੈ ਕਬੂ ਕੈ ਸੁਣੈ ਪੁਕਾਰ। ਕੇਸੋ ਰੱਬ ਜੀ ਦਾ ਜਿਹੜਾ ਸਰੂਪ ਕਿਵੇਂ ਬਿਆਨ ਕੀਤਾ ਬਾਬਾ ਕਬੀਰ ਸਾਹਿਬ ਨੇ, ਕੇਸਾਂ ਵਾਲਾ, ਸਾਬਤ ਸੂਰਤ। ਤੇ ਕਹਿੰਦੇ ਭਾਵ ਕਿ ਉਹਨੂੰ ਉਹਦੀ ਪੁਕਾਰ ਸਦਾ ਜਿਹੜਾ ਬਚਨ ਦੇ ਵਿੱਚ, ਕਰਮਾਂ ਦੇ ਵਿੱਚ ਰੱਬ ਜੀ ਹੋਵੇ, ਤੇ ਕਹਿੰਦੇ ਸੌਣ ਵੇਲੇ ਵੀ ਹੋਵੇ ਹੋਵੇ। ਫਿਰ ਕਹਿੰਦੇ ਰਾਤ ਦਿਵਸ ਦੀ ਕੂਕ, ਮੁਖ ਦੀ ਕੂਕ ਨਹੀਂ, ਅੰਦਰਲੀ ਹਿਰਦੇ ਦੀ ਕੂਕ ਹੋਵੇ ਜਿੱਥੇ ਜੁੜੀ ਹੋਵੇ। ਰਾਤ ਦਿਵਸ ਕੋਈ ਕੂਕਣੇ ਕਬੂ ਕੈ ਸੁਣੇ ਪੁਕਾਰ। ਕਹਿੰਦੇ ਜਦੋਂ ਜਿਹੜੀ ਚੀਜ਼ ਬੰਦਾ ਮੰਗਦਾ ਹੈ ਤੇ ਸਦਾ ਉਹਦੇ ਵਿਚਾਰਾਂ ਦੇ ਵਿੱਚ ਟਿਕੀ ਹੋਈ ਹੈ, ਤੇ ਕਹਿੰਦੇ ਰਾਤ ਦਿਵਸ ਇੱਕ ਲਿਵ ਤਾਰ ਲੱਗੀ ਹੋਈ ਹੈ, ਜਿਹਨੂੰ ਭਾਈ ਵੀਰ ਸਿੰਘ ਕਹਿੰਦੇ ਬਸਲੋਂ ਉਰੇ ਮੁਕਾਮ ਨਾ ਕੋਈ ਸੋ ਚਾਲ ਪਏ ਨਿਤ ਬਹਿੰਦੇ, ਨਿਹੁ ਵਾਲੇ ਕੀ ਨਹਿ ਵਾਲੇ ਨੈਣਾ ਕੀ ਨੀਂਦਰ ਦਿਨੇ ਰਾਤ ਪਏ ਬਹਿੰਦੇ। ਕਹਿੰਦੇ ਜਿਹਨੂੰ ਇਹ ਗੱਲ ਹੋ ਗਿਆ ਵੀ ਜੋ ਮੈਂ ਮਨ ਦੇ ਵਿੱਚ ਮਿੱਥ ਲਿਆ, ਰੱਬ ਜੀ ਦੇ ਨਾਲ ਸੁਰਤ ਇੱਕ ਕਰ ਲਈ, ਜਾਂ ਮੈਂ ਆਹ ਮੰਗ ਰਿਹਾ, ਤੇ ਉਹਦੇ ਲਈ ਮਿਹਨਤ ਵੀ ਕਰਦਾ, ਫੇਰ ਕਹਿੰਦੇ ਉਹ ਦਿਨ ਰਾਤ ਕੇਸੋ ਕੇਸੋ ਕੂਕੀਆ ਨਾ ਸੋਈਐ ਆਸਾਰ, ਰਾਤ ਦਿਵਸ ਕੇ ਕੂਕਣੇ ਕਬੂ ਕੈ ਸੁਣੇ ਪੁਕਾਰ। ਕਹਿੰਦੇ ਐ ਪੁਕਾਰ ਹੈ ਜਿਹੜੀ ਪੂਰੀ ਹੋ ਜਾਂਦੀ ਹੈ, ਜੋ ਜੀ ਹੋਏ ਸੋ ਉਗਵੈ। ਇਸ ਤਰ੍ਹਾਂ ਜਿਹੜਾ ਅੰਦਰ ਗੱਲ ਹੁੰਦੀ ਹੈ ਉਹ ਜਿਹੜੀ ਪੂਰੀ ਹੁੰਦੀ ਹੈ, ਉਹ ਜਿਹੜੀ ਸਾਡੀ ਮੰਗ ਹੈ ਉਹ ਮੰਗ ਹੈ ਜਿਹੜੀ ਉਹ ਪੂਰੀ ਹੋਊਗੀ, ਬਾਹਰਲੀ ਮੰਗ ਨਹੀਂ ਪੂਰੀ ਹੋਣੀ। ਹੁਣ ਇਹਦੇ ਲਈ ਆਪਾਂ ਹੋਰ ਉਦਾਹਰਨ ਲੈ ਲਾਂਗੇ ਵੀ ਕਿਵੇਂ ਮਿਲਦਾ, ਅਸੀਂ ਕਹਿੰਦੇ ਹਾਂ ਵੀ ਨਹੀਂ ਮਿਲਦਾ। ਹੁਣ ਆਪਾਂ ਅੱਜ ਦੇ ਸਮੇਂ ਦੇ ਵਿੱਚ ਬੈਠੇ ਹਾਂ, ਅੱਜ ਜੋ ਸਾਡੇ ਕੋਲ ਹੈ, ਜੋ ਵੀ ਸਾਡੀਆਂ ਪ੍ਰਾਪਤੀਆਂ, ਦੇਹੀ ਅਰੋਗਤਾ ਹੈ, ਤੰਦਰੁਸਤੀ ਹੈ, ਹੋਰ ਹੈ ਜਿਹੜਾ ਦੁਨਿਆਵੀ ਧਨ ਹੈ, ਰੱਬੀ ਤੌਰ ਤੇ ਜਿੰਨੇ ਅਸੀਂ ਆਪਣੇ ਸਰੀਰ ਨੂੰ ਸੁਧਾਰ ਲਿਆ, ਜੋ ਕੁਛ ਵੀ ਪ੍ਰਾਪਤੀ ਹੈ, ਇਹ ਪਹਿਲਾਂ ਵਾਲੇ ਸਮੇਂ ਦੇ ਵਿੱਚ, ਲੰਘ ਚੁੱਕੇ ਸਮੇਂ ਦੇ ਵਿੱਚ ਇਸ ਦੀ, ਇਹਨਾਂ ਗੱਲਾਂ ਦੀ ਸਾਡੇ ਅੰਦਰ ਪੁਕਾਰ ਹੋਊਗੀ, ਸਾਡੀ ਮੰਗ ਹੋਊਗੀ, ਹਿਰਦੇ ਦੀ ਮੰਗ ਹੋਊਗੀ, ਉਹ ਸਾਡੇ ਕੋਲੇ ਅੱਜ ਹੈਗਾ। ਤੇ ਜਿਹੜਾ ਸਾਡਾ ਮੂੰਹ ਕਾ ਕਿਹਾ ਵਾਓ ਸੀ ਉਹ ਸਾਨੂੰ ਨਹੀਂ ਮਿਲਿਆ। ਇਸ ਕਰਕੇ ਜੋ ਮੰਗਿਆ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਹੁਣ ਦੂਜਾ ਪੱਖ, ਜਿਹੜਾ ਪੁਕਾਰ ਸਾਡੇ ਹਿਰਦੇ ਦੇ ਵਿੱਚ ਅੱਜ ਚੱਲ ਰਹੀ ਹੈ, ਅੱਜ ਜੋ ਅਸੀਂ ਲੋਚ ਰਹੇ ਹਾਂ, ਅੰਦਰਲੀ ਮੰਗ ਆ, ਸਾਡੀਆਂ ਕਲਪਨਾਵਾਂ ਹੈ, ਸੁਪਨੇ ਹੈ, ਉਹ ਸਾਡੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਕੁਝ ਸਾਡੇ ਕੋਲ ਹੋਵੇਗਾ, ਉਹ ਕੁਝ ਜ਼ਰੂਰ ਸਾਨੂੰ ਮਿਲੇਗਾ। ਇਸ ਕਰਕੇ ਗੁਰੂ ਸਾਹਿਬ ਕਹਿੰਦੇ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਫਿਰ ਉਹ ਤੋਂ ਬਾਅਦ ਨਾਨਕ, ਅਸੀਂ ਆਪਣੇ ਨੂੰ ਇਕੱਠਾ ਬੋਲਦੇ ਹਾਂ, ਨਾਨਕ ਦਾਸ ਮੁਖ ਤੇ ਜੋ ਬੋਲੇ, ਭਾਵ ਕਿ ਨਾਨਕ ਦਾਸ ਹੈ ਨਹੀਂ ਨਾ, ਨਾਨਕ, ਉਹ ਤੋਂ ਬਾਅਦ ਵਿਸ਼ਰਾਮ ਲੱਗਿਆ, ਦਾਸ ਮੁਖ ਤੇ ਜੋ ਬੋਲੇ। ਕੀ ਕਹਿੰਦੇ ਨਾਨਕ ਜੀ? ਜਿਹੜਾ ਰੱਬ ਜੀ ਦਾ ਭਗਤ ਹੈ, ਪਿਆਰਾ ਹੈ, ਹਰ ਜਨ ਹੈ ਜਿਹੜਾ, ਜਦੋਂ ਅੰਦਰ ਵਿਚਾਰ ਜਿਹੜੇ ਟਿਕੇ ਹੋਏ ਆ, ਤੇ ਫਿਰ ਉਹ ਜਦੋਂ ਬਾਹਰ ਵੀ ਆ ਗਏ, ਕਹਿੰਦੇ ਜੋ ਮੁਖ ਤੇ ਜੋ ਬੋਲਾ ਈਹਾ ਊਹਾ ਸੱਚ ਹੋਊਗਾ। ਈਹਾ ਆ ਜੀਵਨ ਦੇ ਵਿੱਚ, ਚੱਲ ਰਹੇ ਜੀਵਨ ਦੇ ਵਿੱਚ, ਊਹਾ ਆਉਣ ਵਾਲੇ ਸਮੇਂ ਦੇ ਵਿੱਚ, ਕਹਿੰਦੇ ਉਹ ਸਾਰਾ ਸੱਚ ਹੋਊਗਾ, ਉਹ ਤੈਨੂੰ ਮਿਲੂਗਾ। ਸੋ ਇਸ ਕਰਕੇ ਗੁਰੂ ਜੀ ਦੇ ਪਾਵਨ ਫਰਮਾਨ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਸੋ ਇਸ ਪਰਿਵਾਰ ਦੀ ਗੱਲ ਕਰ ਲਈਏ ਵੀ ਜੋ ਸ਼ੁਕਰਾਨਾ ਗੁਰੂ ਜੀ ਦਾ ਕੀਤਾ, ਖੁਸ਼ੀ ਦੇ ਸਮੇਂ ਤੇ ਗੁਰੂ ਜੀ ਨੂੰ ਘਰ ਆ ਕੇ ਗੁਰੂ ਜੀ ਦਾ ਪਾਠ ਸੁਣਿਆ ਲਿਆ ਕੇ ਸੱਤ ਅੱਠ ਦਿਨ ਭਾਈ ਸਾਹਿਬ ਜੀ ਤੋਂ, ਤਾਂ ਇਹ ਕੀ ਹੈ ਵੀ ਇਹ ਸਾਡਾ ਜੋ ਖੁਸ਼ੀ ਮਿਲੀ ਉਹਦੀ ਅੰਦਰੋਂ ਕਿਤੇ ਹਿਰਦੇ ਦੇ ਵਿੱਚ ਪੁਕਾਰ ਸੀ ਅੰਦਰੋਂ, ਫਿਰ ਉਹ ਬਾਹਰ ਆਈ, ਇਹ ਬਾਹਰ ਆਈ ਸਮਾਂ ਪਿਆ, ਜਦੋਂ ਚਿੱਤ ਸਮਾਂ ਹੋਇਆ ਗੁਰੂ ਜੀ ਨੇ ਪੂਰੀ ਕਰਤੀ। ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਤੇ ਜਿਹੜੀ ਵਿਚਾਰ ਅੱਜ ਚੱਲ ਰਹੀ ਹੈ, ਇਹ ਸਮਾਂ ਆਊਗਾ। ਕਿਵੇਂ ਸਮਾਂ ਆਊਗਾ? ਜਿਵੇਂ ਹੁਣ ਕਿਸਾਨ ਕਹਿੰਦੇ ਵੀ ਮੈਂ ਅੱਜ ਹੀ ਕਣਕ ਬੀਜਤੀ ਤੇ ਮੈਨੂੰ ਹੁਣੇ ਹੀ ਝਾੜ ਪ੍ਰਾਪਤ ਹੋ ਜੇ, ਨਹੀਂ, ਉਹਦੇ ਲਈ ਸਮਾਂ ਆਊਗਾ, ਮਿਹਨਤ ਵੀ ਕਰਨੀ ਪਊਗੀ ਤੇ ਨਾਲ ਨਾਲ ਅਰਦਾਸਾਂ ਵੀ ਹੋਣਗੀਆਂ। ਮਾਲੀ ਦਾ ਕੰਮ ਪਾਣੀ ਪਾਉਣਾ ਤੇ ਫੁੱਲ ਫਲ ਲਾਉਣਾ ਮਾਲਕ ਦਾ ਕੰਮ। ਸੋ ਇਹ ਅੱਜ ਵਾਲੇ ਸਮੇਂ ਦੀਆਂ ਅਰਜ਼ਾਈਆਂ, ਅਰਜ਼ੋਈਆਂ, ਪੁਕਾਰਾਂ, ਸੁਪਨੇ ਆ, ਕਲਪਨਾਵਾਂ ਆਉਣ ਵਾਲੇ ਸਮੇਂ ਦੇ ਵਿੱਚ ਪੂਰੀਆਂ ਹੋਣਗੀਆਂ। ਸੋ ਇਹ ਆਪਾਂ ਇੱਕ ਵਿਸ਼ੇ ਤੇ ਗੱਲ ਕਰੀ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਇਸੇ ਨਾਲ ਜੁੜਦਾ ਸ਼ਬਦ ਆਪਾਂ ਪੜਿਆ, ਫੇਰ ਘਰ ਵੈਸੋ ਹਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ। ਵੀ ਹੋਰ ਗੱਲਾਂ ਛੱਡ ਦੇ, ਗੁਰੂ ਦੀ ਹਜ਼ੂਰੀ 'ਚ ਟਿਕ ਜਾ, ਗੁਰੂ ਜੀ ਦੇ ਗਿਆਨ ਤੇ ਆਸਰਾ ਰੱਖ ਲਾ। ਇੱਕ ਤੇ ਤੈਂ ਮਨ ਪੜਿਓ ਇੱਕ, ਮਨ ਧਰਿਓ ਇੱਕ, ਭਾਵ ਕਿ ਇੱਕ ਦੇ ਨਾਲ ਜੁੜ ਜਾਏਗਾ ਤੇ ਜਿਹੜੇ ਗੁਰੂ ਜੀ ਤੇਰੇ ਕਾਜ ਸੰਵਾਰ ਦੇਣਗੇ। ਦੁਸ਼ਟ ਦੂਤ ਪਰਮੇਸ਼ਰ ਮਾਰੇ। ਦੁਸ਼ਟ ਦੂਤ ਕਿਹੜੇ ਆ? ਜਿਹੜੇ ਜਿਹੜੀਆਂ ਭੈੜੀਆਂ ਗੱਲਾਂ ਰੱਬ ਜੀ ਦੇ ਰਾਹ ਤੋਂ ਸਾਨੂੰ ਦੂਰ ਕਰਦੀਆਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਨਿੰਦਾ, ਚੁਗਲੀ ਹੈ, ਨਸ਼ੇ ਹੈ, ਇਹ ਸਾਰੀਆਂ ਜਿਹੜੀਆਂ ਸਾਡੇ ਦੁਸ਼ਟ ਦੂਤ ਹੈ, ਇਹ ਆ ਵੱਡੇ ਦੁਸ਼ਮਣ। ਜਿਹੜੇ ਆਪਾਂ ਨੂੰ ਕਹਿੰਦੇ ਵੀ ਸਮਾਜ 'ਚ ਕਿਸੇ ਨਾਲ ਲੜ ਪਏ, ਉਹਦੀ ਗੱਲ ਨਹੀਂ ਹੈਗੀ। ਤੇ ਇਹ ਦੁਸ਼ਮਣ ਆ ਜਿਹੜੇ ਕਿੱਥੇ ਕਿਹੜੇ ਰਾਹ 'ਚ ਆ ਕੇ ਸਾਨੂੰ ਰੋਕਦੇ ਆ, ਕਿਹੜੇ ਰਾਹ ਨਹੀਂ ਚੱਲਣ ਦਿੰਦੇ, ਰੱਬੀ ਰਾਹ ਤੇ ਨਹੀਂ ਚੱਲਣ ਦਿੰਦੇ। ਤੇ ਇਹ ਖਤਮ ਕਦੋਂ ਹੋਣਗੇ? ਜਦੋਂ ਇੱਕ ਦਾ ਹੋ ਗਿਆ, ਫੇਰ ਪਰਮਾਤਮਾ ਨੇ ਉਹ ਸਾਰੀਆਂ ਰੁਕਾਵਟਾਂ ਦੂਰ ਕਰ ਦੇਣੀਆਂ ਤੇ ਤੇਰੇ ਸਾਰੇ ਕਾਰਜ, ਦੁਨਿਆਵੀ ਕਾਰਜ ਵੀ, ਰੂਹਾਨੀਅਤ ਕਾਰਜ ਵੀ ਤੇਰੇ ਸਵਰ ਜਾਣਗੇ। ਫਿਰ ਕਹਿੰਦੇ ਜਨ ਕੀ ਪੈਜ ਰੱਖੀ ਕਰਤਾਰੇ। ਪੈਜ ਇੱਜ਼ਤ ਕੌਣ ਰੱਖਦਾ? ਪਰਮਾਤਮਾ।
ਬਾਦਸ਼ਾਹ ਸਭ ਬਸ ਕਰ ਦੀਨੇ ਅੰਮ੍ਰਿਤ ਨਾਮ ਮਹਾਰਸ ਪੀਨੇ। ਸਾਰਿਆਂ ਨੂੰ ਮਿੱਠਾ ਰਸ, ਪਰਮਾਤਮਾ ਦਾ ਰਸ। ਕਹਿੰਦੇ ਬਾਦਸ਼ਾਹਾਂ ਤੋਂ ਵੀ ਉੱਪਰ ਦੀ ਜਿਹੜੀ ਤੇਰੀ ਪਦਵੀ ਹੈ ਜਦੋਂ ਤੂੰ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਗਿਆ। ਇਹਨੂੰ ਬਾਬਾ ਫਰੀਦ ਸਾਹਿਬ ਕਹਿੰਦੇ, ਕਹਿੰਦੇ ਇਹ ਜਿਹੜਾ ਅੰਮ੍ਰਿਤ ਰਸ ਹੈ ਨਾ ਕਿੰਨਾ ਮਿੱਠਾ। ਕਹਿੰਦੇ ਜਿਹੜੀਆਂ ਸੰਸਾਰ ਦੀਆਂ ਬੜੀਆਂ ਵਸਤੂਆਂ ਮਿੱਠੀਆਂ ਲੱਗਦੀਆਂ, ਪਰ ਸਾਰਿਆਂ ਨੂੰ ਮਿੱਠਾ ਜਿਹੜਾ ਪਰਮਾਤਮਾ ਦਾ ਜਿਹੜਾ ਨਾਮ ਹੈ। ਫਿਰ ਉਹ ਕਹਿੰਦੇ ਆ, ਕਹਿੰਦੇ ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ। ਕਹਿੰਦੇ ਬੜੀਆਂ ਮਿੱਠੀਆਂ, ਸ਼ੱਕਰ ਬੜੀ ਮਿੱਠੀ ਹੈ, ਖੰਡ ਉਹ ਤੋਂ ਮਿੱਠੀ ਹੈ, ਨਿਵਾਤ ਕਹਿੰਦੇ ਆ ਮਿਸ਼ਰੀ ਉਹ ਵੀ ਬੜੀ ਮਿੱਠੀ ਹੈ, ਸ਼ੱਕਰ ਖੰਡ ਨਿਵਾਤ। ਫਿਰ ਗੁੜ ਦੀ ਗੱਲ ਕਰੀ ਉਹਨਾਂ ਨੇ। ਉਹ ਤੋਂ ਬਾਅਦ ਕਹਿੰਦੇ ਮਾਖਿਓ ਸ਼ਹਿਦ ਨੂੰ ਕਿਹਾ। ਮਾਖਿਓ ਦੀ ਆਪਾਂ ਹੋਰ ਗੱਲ ਕਰ ਲਈਏ, ਜਦੋਂ ਮਾਖਿਓ ਲਿਖਿਆ ਨਾ ਸਰੂਕਾਂ ਦੇ ਵਿੱਚ, ਮੰਮੇ ਨੂੰ ਗੰਨਾ, ਖੱਖੇ ਸਿਹਾਰੀ, ਊੜੇ ਨੂੰ ਹੋੜਾ, ਖੁੱਲੇ ਮੂੰਹ ਵਾਲਾ ਊੜਾ ਤੇ ਔਂਕੜ ਵੀ ਲੱਗ ਗਈ। ਹੁਣ ਕਈ ਵਾਰੀ ਅਸੀਂ ਬੜਾ ਉਹਦੇ ਵਿੱਚ ਪਏ ਨੇ ਭੁਲੇਖੇ ਦੇ ਵਿੱਚ ਵੀ ਦੋ ਮਾਤਰਾਵਾਂ ਇੱਕ ਅੱਖਰ ਨੂੰ ਲੱਗ ਗਈਆਂ। ਦੋ ਮਾਤਰਾਵਾਂ ਕਿਉਂ ਹੈ? ਜਦੋਂ ਤਾਂ ਉਹਦਾ ਅਰਥ ਕਰਨਾ ਮਾਖਿਓ ਊੜੇ ਨਾਲ ਹੋੜਾ ਲਾ ਕੇ, ਜਦੋਂ ਕੀਰਤਨ ਦੇ ਵਿੱਚ ਰਿਦਮ ਦੇ ਵਿੱਚ ਤਾਲ ਦੇ ਵਿੱਚ ਬੋਲਣਾ ਤਾਂ ਔਂਕੜ ਲਾ ਕੇ ਬੋਲਿਆ ਜਾਊਗਾ ਘੱਟ ਮਾਤਰਾ ਦੇ ਨਾਲ, ਭਾਵ ਕਿ ਛੰਦਾਬੰਦੀ ਦੇ ਵਿੱਚ ਲਿਆਉਣ ਲਈ ਔਂਕੜ ਲਾਈ, ਪਰ ਅਰਥ ਉਹਦੇ ਹੋੜੇ ਨਾਲ ਕਰਨੇ। ਮਾਖਿਓ ਦਾ ਭਾਵ ਸ਼ਹਿਦ, ਕਹਿੰਦੇ ਸ਼ਹਿਦ ਉਹ ਤੋਂ ਵੀ ਮਿੱਠਾ, ਫੇਰ ਕਹਿੰਦੇ ਦੁੱਧ ਵੀ ਉਹ ਤੋਂ ਮਿੱਠਾ, ਫੇਰ ਕਹਿੰਦੇ ਸਾਰਿਆਂ ਨੂੰ ਮਿੱਠਾ ਕੀ ਆ? ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ, ਸਭੇ ਵਸਤੂ ਮਿੱਠੀਆਂ, ਸਾਰੀਆਂ ਵਸਤੂਆਂ ਬੜੀਆਂ ਮਿੱਠੀਆਂ, ਰੱਬ ਨਾ ਪੁੱਜਣ ਤੁਧ। ਕਹਿੰਦੇ ਪਰ ਜਿਹੜਾ ਅੰਮ੍ਰਿਤ ਨਾਮ ਮਹਾਰਸ ਪੀਨੇ, ਗੁਰੂ ਇਧਰੋਂ ਅਰਜਨ ਸਾਹਿਬ ਜੀ ਕਹਿੰਦੇ, ਕਹਿੰਦੇ ਉਸ ਰਸ ਦੇ ਬਰਾਬਰ ਜਿਹੜਾ ਇਹ ਸੰਸਾਰਿਕ ਜੀਵ ਨੂੰ ਲੱਗਣ ਵਾਲੀਆਂ ਵਸਤੂਆਂ ਉਹਦੇ ਬਰਾਬਰ ਤੇ ਕੁਛ ਵੀ ਨਹੀਂ। ਇੱਧਰ ਗੁਰੂ ਸਾਹਿਬ ਗੁਰੂ ਅਰਜਨ ਸਾਹਿਬ ਕਹਿੰਦੇ ਅੰਮ੍ਰਿਤ ਨਾਮ ਮਹਾਰਸ ਪੀਨੇ। ਫਿਰ ਕਹਿੰਦੇ ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਨਿਰਭਉ ਹੋ ਕੇ ਪ੍ਰਮਾਤਮਾ ਨੂੰ ਜਿਹੜਾ ਜਪੋ, ਵੀ ਹੋਰ ਡਰ ਲਾ ਲਿਓ ਆਸੇ ਪਾਸੇ ਵਾਲੇ ਵੀ ਉਹ ਨਾ ਮੰਨਿਆ ਉਹਦੇ ਨੂੰ ਕੁਛ ਹੋ ਜੂ, ਇੱਧਰਲੇ ਪੀਰ ਨੂੰ ਨਾ ਮੰਨਿਆ, ਇਹ ਸਾਰਾ ਆਹ ਦਿਨ ਮਾੜਾ ਆ ਚੰਗਾ, ਇਹ ਸਾਰੇ ਡਰ ਆ ਨਾ ਮਨ ਦੇ। ਕਹਿੰਦੇ ਲਾ ਲਿਓ, ਭਜੋ ਕਿਹਨੂੰ? ਇੱਕ ਪਰਮਾਤਮਾ ਨੂੰ। ਜਿਵੇਂ ਬਾਪੂ ਦੇ ਹੁੰਦੇ ਆ ਛੋਟੇ ਬੱਚੇ ਆ, ਬਾਕੀਆਂ ਦਾ ਡਰ ਉਹਨਾਂ ਨੂੰ ਕੁਛ ਨਹੀਂ ਹੁੰਦਾ ਵੀ ਮਾਂ ਪਿਓ ਕੋਲ ਆ। ਉਵੇਂ ਗੁਰੂ ਗ੍ਰੰਥ ਸਾਹਿਬ ਜੀ ਬਾਪੂ ਇਹ ਸਾਡੇ ਪੈਂਤੀ ਮਹਾਂਪੁਰਸ਼ ਸਾਡੇ ਨਾਲ ਬੈਠੇ ਆ, ਇਹਦੇ ਹੁੰਦਿਆਂ ਕਹਿੰਦੇ ਕਾਹਦਾ ਡਰ ਆ ਸਾਨੂੰ? ਇਸ ਕਰਕੇ ਨਿਰਭਉ ਹੋਏ ਭਜੋ ਭਗਵਾਨ ਸਾਧ ਸੰਗਤ, ਕਹਿੰਦੇ ਗੁਰੂ ਪਿਆਰਿਆਂ ਦੇ ਨਾਲ ਮਿਲ ਕੇ ਤੇ ਰੱਬ ਦਾ ਨਾਮ ਜਪੋ। ਸਾਧ ਸੰਗ ਮਿਲ ਕੀਨੋ ਦਾਨ। ਦਾਨ ਵੀ ਕਾਹਦਾ ਕਰਨਾ ਵੀ ਜਿੰਨੀ ਕੁ ਤੈਨੂੰ ਸਮਝ ਲੱਗੀ ਦੂਜਿਆਂ ਨੂੰ ਵੰਡ ਦੇ, ਇਹ ਦਾਨ। ਦਾਨ ਉਹ ਹੁੰਦਾ ਜਿਹੜਾ ਅਸੀਂ ਕਰ ਸਕੀਏ। ਦੂਜਾ ਜਿਹੜਾ ਦੱਦਾ ਦਾਤਾ ਏਕ ਹੈ ਪਰਮਾਤਮਾ, ਪਰ ਅਸੀਂ ਕਿਹੜਾ ਦਾਨ ਜਿਹੜੇ ਸਾਰਿਆਂ ਨੂੰ ਕਰ ਸਕਦੇ ਹਾਂ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਹੁਣ ਜਿਹੜਾ ਕੋਈ ਬੰਦਾ ਆਰਥਿਕ ਪੱਧਰ ਤੇ ਤਕੜਾ, ਅਸੀਂ ਘੱਟ ਹੋਏ ਤੇ ਅਸੀਂ ਉਹਨੂੰ ਦਾਨ ਪੈਸੇ ਤੇ ਕਰ ਨਹੀਂ ਸਕਦੇ। ਕੀ ਦਾਨ ਕਰ ਸਕਦੇ ਹਾਂ? ਨਾਮ ਦਾਨ, ਗੁਰੂ ਜੀ ਦੀ ਬਾਣੀ ਦਾ ਦਾਨ। ਇਹ ਜਿਹਨੂੰ ਵੀ ਮਰਜ਼ੀ ਸਾਰਿਆਂ ਨੂੰ ਦਾਨ ਦਿੱਤਾ ਜਾ ਸਕਦਾ। ਕਹਿੰਦੇ ਜਿੰਨਾ ਕੁ ਤੈਨੂੰ ਪਤਾ ਲੱਗਦਾ ਇਹਨੂੰ ਵੰਡ ਦੇ। ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਕਿਹਦੀ ਸ਼ਰਨ ਪੈਣਾ? ਜਿਹੜੇ ਤੇਰੇ ਜਿਹੜਾ ਤੇਰੇ ਮਨ ਦੀ ਜਾਣਦਾ। ਕੈਮਰੇ ਲੱਗੇ ਹੋਏ ਨਾ, ਹੁਣ ਲਿਖਿਆ ਹੁੰਦਾ ਦੁਕਾਨਦਾਰਾਂ ਦਾ ਵੀ ਇੱਥੇ ਕੈਮਰੇ ਲੱਗੇ। ਇੱਕ ਵੱਡਾ ਕੈਮਰਾ ਲੱਗਿਆ ਕਿਹਦਾ? ਰੱਬ ਜੀ ਦਾ। ਕਹਿੰਦਾ ਪੁੱਤ ਜਿੱਥੇ ਮਰਜ਼ੀ ਜਾ ਵੜਾ, ਇਹ ਕੈਮਰਾ ਤੇਰੇ ਉੱਤੇ ਹੀ ਰਹਿਣਾ, ਅੰਤਰਜਾਮੀ ਹੈ, ਤੇਰੇ ਦਿਲ ਦੀਆਂ ਜਾਣਦਾ, ਇਸ ਕਰਕੇ ਉਹਦੀ ਸ਼ਰਨ ਕਿਉਂ ਨਹੀਂ ਪੈਂਦਾ? ਜਾਂ ਨਿੱਕੇ ਮੋਟਿਆਂ ਨੂੰ ਛੱਡ ਦੇ, ਉਹਦੀ ਸ਼ਰਨ ਪੈ ਜਾ। ਨਾਨਕ ਓਟ ਪਕਰੀ ਪ੍ਰਭ ਸੁਆਮੀ, ਕਹਿੰਦੇ ਇਸ ਕਰਕੇ ਉਹਦਾ ਓਟ ਆਸਰਾ ਤੱਕ। ਇੱਥੋਂ ਤਾਈਂ ਆਪਾਂ ਗੱਲ ਕਰੀ, ਜੋ ਮੰਗੈ ਠਾਕੁਰ ਆਪਣੇ ਤੇ। ਹੁਣ ਅਗਲਾ ਵਿਸ਼ਾ ਆਪਾਂ ਗੱਲ ਕਰਾਂਗੇ, ਉਹ ਹੈਗਾ ਵੀ ਸਾਡੇ ਰਿਸ਼ਤੇ ਆ ਜਿਹੜੇ, ਉਹਨਾਂ ਨੂੰ ਹੋਰ ਖੂਬਸੂਰਤ ਕਿਵੇਂ ਬਣਾ ਲਈਏ। ਸਮੁੱਚੇ ਹਰ ਇੱਕ ਕੰਮ ਨੂੰ ਜਿਵੇਂ ਕਰਨ ਦੀ ਕਲਾ ਹੈ, ਉਵੇਂ ਹਰ ਇੱਕ ਵਸਤੂ ਨੂੰ ਵਰਤਣਾ ਕਿਵੇਂ ਆ। ਜੇ ਉਹਨੂੰ ਵਰਤਣ ਦੀ ਕਲਾ ਹੈ ਤੇ ਅੰਮ੍ਰਿਤ ਵੀ ਜ਼ਹਿਰ ਬਣ ਜਾਂਦਾ, ਅੰਮ੍ਰਿਤ ਜ਼ਹਿਰ ਨੂੰ ਅੰਮ੍ਰਿਤ ਬਣ ਸਕਦਾ, ਪਰ ਵਰਤਣ ਦੀ ਕਲਾ ਹੈ ਨਹੀਂ ਤਾਂ ਜਿਹੜਾ ਅੰਮ੍ਰਿਤ ਜ਼ਹਿਰ ਬਣ ਸਕਦਾ। ਸੰਖੀਏ ਦੀ ਗੱਲ ਹੈ, ਜਿਹੜੇ ਜਿਨ੍ਹਾਂ ਨੂੰ ਕਲਾ ਹੈ ਉਸ ਦੀ ਉਹ ਦਵਾਈ ਬਣਾ ਲੈਂਦੇ ਆ ਖੰਘ ਜ਼ੁਕਾਮ ਦੀ, ਪਰ ਜਿਨ੍ਹਾਂ ਨੂੰ ਨਹੀਂ ਕਲਾ ਉਹ ਸੰਖੀਆ ਉਹਨਾਂ ਵਾਸਤੇ ਜ਼ਹਿਰ ਹੈ। ਇਹ ਲਈ ਕੁਚਲੇ ਮਾਰੇ ਹੋਏ ਜਿਹੜੇ ਠੰਡ ਲੱਗੀ ਵਾਲੇ ਜਾਨਵਰਾਂ ਨੂੰ ਦਿੱਤੇ ਜਾਣ ਤੇ ਉਹਨਾਂ ਨੂੰ ਜਿਹੜਾ ਨਮੂਨੀਆ ਵਗੈਰਾ ਠੰਡ ਨਹੀਂ ਲੱਗਦੀ, ਪਰ ਉਹੀ ਕੁਚਲੇ ਜ਼ਹਿਰ ਦਾ ਕੰਮ ਵੀ ਕਰਦੇ। ਸੰਸਾਰ ਦੇ ਵਿੱਚ ਬਿਆਲੀ ਸੌ ਧਰਮ ਤੇ ਬਿਆਲੀਆਂ ਸੌ ਦੇ ਵਿੱਚੋਂ ਬਹੁਤੇ ਆ ਜਿਹੜੇ ਇਹ ਕਹਿੰਦੇ ਆ ਵੀ ਜਿਹੜਾ ਸੰਸਾਰ ਹੈ ਜਿਹੜਾ ਇਹ ਨਿਰੰਕਾਰ ਦੇ ਰਸਤੇ ਦੇ ਵਿੱਚ ਰੁਕਾਵਟ ਹੈ, ਸੰਸਾਰ ਜਾਂ ਪਰਿਵਾਰ। ਪਰ ਗੁਰੂ ਸਾਹਿਬ ਜੀ ਕਹਿੰਦੇ ਨਹੀਂ ਰੁਕਾਵਟ। ਸਿੱਧ ਆ ਜਿਹੜੇ ਪਰਬਤਾਂ ਤੇ ਚੜ੍ਹੇ ਬੈਠੇ ਸੀ, ਉਹਨਾਂ ਨੂੰ ਵੀ ਗੁਰੂ ਸਾਹਿਬ ਕਹਿੰਦੇ ਕਿ ਤੁਸੀਂ ਇੱਥੇ ਬੈਠੇ ਆ ਜਗਤ ਦੇ ਵਿੱਚ ਤੇ ਕੋਹਰਾਮ ਮੱਚਿਆ ਪਿਆ, ਪਰਿਵਾਰਾਂ ਨੂੰ ਆਪਣੇ ਨੂੰ ਛੱਡ ਆਏ ਤੁਸੀਂ। ਭੁੱਖੇ ਸਾਧੂ ਜਿੱਥੋਂ ਲੰਗਰ ਦੀ ਜਿਹੜੀ ਮਰਿਆਦਾ ਚੱਲੀ ਉਹਨਾਂ ਨੂੰ ਵੀ ਉਹ ਤਪ ਕਰਦੇ ਸੀ, ਤਪ ਦਾ ਭਾਵ ਕੋਈ ਪੁੱਠਾ ਲਮਕੀ ਜਾਂਦਾ ਸੀ, ਕੋਈ ਕਿਵੇਂ ਸੀ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਮਰਦਾਨਿਆਂ ਇਹ ਗੱਲ ਆਪਣੀ ਤਾਂ ਸੁਣਨਗੇ ਜੇ ਪਹਿਲਾਂ ਇਹਨਾਂ ਨੂੰ ਪ੍ਰਸ਼ਾਦਾ ਛਕਾਈਏ।
ਪਹਿਲਾਂ ਪ੍ਰਸ਼ਾਦਾ ਛਕਾਇਆ, ਪੇਟ ਨਾ ਪਾਈਆਂ ਰੋਟੀਆਂ ਸਭੇ ਗੱਲਾਂ ਖੋਟੀਆਂ। ਫਿਰ ਉਹਨਾਂ ਨੂੰ ਕੀ ਕਿਹਾ ਵੀ ਤੁਸੀਂ ਘਰੇ ਬਾਲ ਬੱਚੇ ਛੱਡ ਕੇ ਇੱਥੇ ਜੰਗਲਾਂ 'ਚ ਬੈਠੇ ਆ, ਤੰਗ ਹੋਈ ਜਾਂਦੇ ਆ, ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਵੀ ਹੁਣ ਤੁਹਾਨੂੰ ਆ ਦੇਖੋ, ਤੁਹਾਨੂੰ ਲੰਗਰ ਛਕਾਇਆ, ਤੁਸੀਂ ਸਾਡੀ ਗੱਲ ਸੁਣਨ ਨੂੰ ਵੀ ਤਿਆਰ ਹੋ ਗਏ, ਆਪਣਾਪਣ ਪੈਦਾ ਕਰ ਲਿਆ ਗੁਰੂ ਸਾਹਿਬ ਨੇ ਉਹਨਾਂ ਦੇ ਨਾਲ। ਤੇ ਕਹਿੰਦੇ ਇੱਕ ਵਾਰੀ ਤਾਂ ਅਸੀਂ ਛਕਾਤਾ, ਥੋੜੇ ਜਿਹੇ ਮੌਤੋਂ ਭੁੱਖ ਬੁਰੀ ਵੀ ਫੇਰ ਫੇਰ ਭੁੱਖ ਤੇ ਤੁਹਾਨੂੰ ਲੱਗਣੀ ਹੈ, ਇਸ ਕਰਕੇ ਆ ਸਰੀਰ ਦਿੱਤਾ, ਇਹਦੇ ਨਾਲ ਕਿਰਤ ਕਰੋ, ਘਰੇ ਮਾਂ ਬਾਪ ਨੇ ਉਹਨਾਂ ਨੂੰ ਸੰਭਾਲੋ, ਬੱਚਿਆਂ ਦੀ ਸੇਵਾ ਕਰੋ, ਉੱਥੇ ਹੀ ਨਿਰੰਕਾਰ ਦੇ ਨਾਲ ਜੁੜੋ। ਭਾਵ ਕੀ ਆ, ਸੰਸਾਰ ਦੇ ਵਿੱਚੋਂ, ਪਰਿਵਾਰ ਦੇ ਵਿੱਚੋਂ ਨਿਰੰਕਾਰ ਨੂੰ ਦੇਖੋ। ਤਿੰਨ ਸ਼ਬਦ ਨੇ ਜੁੜਦੇ, ਪਰਿਵਾਰ, ਸੰਸਾਰ ਤੇ ਨਿਰੰਕਾਰ। ਤੇ ਇਹਨਾਂ ਦਾ ਸੰਬੰਧ ਵੀ ਬੜਾ ਡੂੰਘਾ ਹੈ। ਜਿਹਦੀ ਪਰਿਵਾਰ ਨਾਲ ਨਹੀਂ ਬਣੀ ਉਹਦੀ ਸੰਸਾਰ ਨਾਲ ਨਹੀਂ ਬਣਦੀ, ਤੇ ਜਿਹਦੀ ਸੰਸਾਰ ਨਾਲ ਨਹੀਂ ਬਣੀ ਉਹਦੀ ਨਿਰੰਕਾਰ ਨਾਲ ਵੀ ਨਹੀਂ ਬਣਦੀ। ਇਸ ਕਰਕੇ ਜਿਹੜਾ ਧਰਮ ਦਾ ਰਸਤਾ ਹੈ ਉਹ ਕਿੱਥੋਂ ਚੱਲਦਾ? ਪਰਿਵਾਰ ਤੋਂ ਸ਼ੁਰੂ ਹੁੰਦਾ। ਹੁਣ ਪਰਿਵਾਰ ਦੇ ਵਿੱਚ ਰਹਿੰਦਿਆਂ ਹੀ ਜਿਹੜਾ ਗ੍ਰਹਿਸਤੀ ਧਰਮ ਨੂੰ, ਜਿਹੜਾ ਸਾਰਿਆਂ ਨੂੰ ਉੱਤਮ ਧਰਮ ਹੈ, ਇੱਥੇ ਰਹਿੰਦਿਆਂ ਹੀ ਜਿਹੜਾ ਸੁਰਤ ਨੂੰ ਜੋੜਨਾ। ਕਿਵੇਂ ਜੋੜਨਾ? ਵੀ ਜੈਸੇ ਜਲ ਮੈਂ ਕਮਲ ਨਿਰਾਲਮ, ਜਿਵੇਂ ਪਾਣੀ ਦੇ ਵਿੱਚ, ਚਿੱਕੜ ਦੇ ਵਿੱਚ ਕਮਲ ਆ ਜਿਹੜਾ, ਉਹ ਕਹਿੰਦੇ ਚਿੱਕੜ ਦੇ ਵਿੱਚ ਰਹਿੰਦਿਆਂ ਵੀ ਖੁਸ਼ਬੂ ਬਣਦਾ। ਜੇ ਕਮਲ ਦਾ ਫੁੱਲ ਐ ਕਹਿੰਦੇ ਗੁਲਾਬ ਦੇ ਫੁੱਲ ਨੂੰ ਵੀ ਤੂੰ ਤੇ ਜਿਹੜਾ ਬਾਹਰ ਸੂਰਜ ਦੀ ਰੋਸ਼ਨੀ ਦੇ ਵਿੱਚ ਆ ਤਾਂ ਖੁਸ਼ਬੂ ਦੇ ਰਿਹਾ। ਉਹ ਕਹਿੰਦਾ ਕੋਈ ਗੱਲ ਨਹੀਂ, ਮੈਂ ਇੱਥੇ ਆ, ਮੈਂ ਇੱਥੇ ਹੀ ਖੁਸ਼ਬੂਆਂ ਵੰਡੂਗਾ, ਤੇਰੇ ਨੂੰ ਜ਼ਿਆਦਾ ਵੰਡੂਗਾ, ਤੇ ਜਿਹੜੀਆਂ ਦਵਾਈਆਂ ਦੇ ਵਿੱਚ ਕੰਮ ਆਉਣਾ ਉਹ ਵੱਖਰੀ ਗੱਲ ਹੈ। ਐਵੇਂ ਇਸ ਸੰਸਾਰੀ ਜਿਹੜੀਆਂ ਜਿਹੜੀਆਂ ਬੁਰਾਈਆਂ ਉਹਨਾਂ ਦੇ ਉਹ ਬੁਰਾਈਆਂ ਭਰੇ ਲੋਕਾਂ ਦੇ ਵਿੱਚ ਰਹਿੰਦਿਆਂ ਵੀ ਅਸੀਂ ਜੀਵਨ ਦੇ ਵਿੱਚ ਖੁਸ਼ਬੂਆਂ ਵੰਡਣੀਆਂ, ਚੰਗਿਆਈਆਂ ਵੰਡਣੀਆਂ, ਗੁਣ ਵੰਡਣੇ। ਹੁਣ ਪਰਿਵਾਰ ਦੇ ਨਾਲ ਕਿਵੇਂ ਰਿਸ਼ਤਿਆਂ ਨੂੰ ਅਸੀਂ ਖੂਬਸੂਰਤ ਬਣਾ ਸਕਦੇ ਹਾਂ? ਅਸੀਂ ਪੜ੍ਹਦੇ ਤੇ ਰੋਜ਼ਾਨਾ ਹੈਗੇ ਹਾਂ, ਸਭ ਮੈਂ ਜੋਤ ਜੋਤ ਹੈ ਸੋਏ, ਪੜ੍ਹਦੇ ਹਾਂ, ਤੇ ਇਹ ਵੀ ਕਹਿੰਦੇ ਆ ਵੀ ਸਭਨਾਂ ਦੇ ਵਿੱਚ ਰੱਬ ਵਸਦਾ। ਸਭੇ ਸਾਂਝੀਵਾਲ ਸਦਾਇਨ, ਕੋਈ ਨਾ ਦਿਸੇ ਬਾਹਰਾ ਜੀਓ। ਸਾਰੇ ਉਸ ਪਰਮਾਤਮਾ ਦੇ ਬੱਚੇ ਨੇ। ਜਾਂ ਅਵਲੇ ਅੱਲਾ ਇੱਕ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਿਤੇ ਗੁਰੂ ਗੋਬਿੰਦ ਸਿੰਘ ਜੀ ਕਹਿੰਦੇ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਵੋ। ਭਾਵ ਕਿ ਸਾਰਿਆਂ ਦੇ ਵਿੱਚ ਰੱਬ ਵਸਦਾ ਸੀ, ਪੜ੍ਹਿਆ ਪਰ ਲਾਗੂ ਨਹੀਂ ਕੀਤਾ, ਆਪਣੇ ਵਿੱਚ ਵੀ ਸਿੱਖਿਆ। ਹੁਣ ਦੇਖੋ, ਅਸੀਂ ਜੇ ਇਹਨੂੰ ਲਾਗੂ ਕੀਤਾ ਹੁੰਦਾ ਤਾਂ ਅਸੀਂ ਜਿਹੜੇ ਕਹਿੰਦੀ ਆਂਢ ਗੁਆਂਢ ਦੇ ਵਿੱਚ ਜਦੋਂ ਸਭ ਮੈਂ ਜੋਤ ਜੋਤ ਹੈ ਸੋਏ ਪੜ੍ਹਿਆ ਤੇ ਆਂਢ ਗੁਆਂਢ ਦੇ ਵਿੱਚ ਦੇਖਿਆ ਵੀ ਇਹਨਾਂ ਦੇ ਵਿੱਚ ਰੱਬ ਵਸਦਾ, ਉੱਥੇ ਤੇ ਅਸੀਂ ਕਈ ਵਾਰੀ ਝਗੜੇ ਖੜੇ ਹੋ ਜਾਂਦੇ ਆ। ਬਾਣੀ ਨੂੰ ਕੀ ਆ, ਅਮਲ ਤੇ ਗੱਲ ਲੈ ਕੇ ਆਉਣੀ ਆ। ਸੁਣਦੇ ਤਾਂ ਸਾਰੇ ਅਸੀਂ, ਪੜ੍ਹਦੇ ਵੀ ਸਾਰੇ ਆ। ਸੁਣਿਆ ਮੰਨਿਆ ਮਨ ਕੀਤਾ ਭਾਉ। ਕਹਿੰਦੇ ਸੁਣਨਾ ਵੀ ਜ਼ਰੂਰੀ ਹੈ, ਪੜ੍ਹਨਾ ਵੀ ਜ਼ਰੂਰੀ ਹੈ, ਫਿਰ ਪੜ੍ਹ ਕੇ ਮਨ ਦੇ ਵਿੱਚੋਂ ਪਿਆਰ ਵਾਲਾ ਦਰਜਾ ਵੀ ਪੈਦਾ ਕਰਨਾ। ਭਾਉ ਕਿਵੇਂ ਹੁੰਦਾ? ਜਿਵੇਂ ਬਾਪੂ ਬੇਬੇ ਦਾ ਡਰ ਨਹੀਂ ਹੁੰਦਾ, ਇੱਕ ਤੇ ਦੁਸ਼ਮਣ ਦਾ ਡਰ ਹੁੰਦਾ ਉਹ ਵੱਖਰਾ ਹੁੰਦਾ, ਬਾਪੂ ਬੇਬੇ ਦਾ ਪਿਆਰ ਵਾਲਾ ਦਰਜਾ ਹੁੰਦਾ। ਰੱਬ ਜੀ ਦਾ ਡਰ ਵੀ ਐ, ਬਾਣੀ ਦਾ ਡਰ ਸੁਣ ਲਿਆ ਜਾਂ ਪੜ੍ਹ ਲਿਆ, ਫਿਰ ਮੰਨਿਆ, ਮਨ ਕੀਤਾ ਭਾਉ, ਐ ਪਿਆਰ ਦਾ ਦਰਜਾ ਟਿਕਾਉਣਾ। ਕਿਵੇਂ ਟਿਕਾਉਣਾ? ਵੀ ਅਸੀਂ ਸੁਣਿਆ ਵੀ ਸਭ ਮੈਂ ਜੋਤ ਜੋਤ ਹੈ ਸੋਏ, ਤੇ ਮਨ ਨੂੰ ਹੁਣ ਨਾ ਇਹ ਦੇ ਵੀ ਤੂੰ ਦੇਖਦਾ ਕਿਉਂ ਨਹੀਂ ਵੀ ਆਂਢੀਆਂ ਗੁਆਂਢੀਆਂ ਦੇ ਵਿੱਚ ਰੱਬ ਆਏ, ਰਿਸ਼ਤੇਦਾਰਾਂ ਦੇ ਵਿੱਚ ਵੀ ਰੱਬ ਹੈ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਓ। ਕਹਿੰਦੇ ਜੇ ਐ ਪਿਆਰ ਦਾ ਦਰਜਾ ਟਿਕਾ ਲਿਆ ਨਾ, ਫਿਰ ਬਾਹਰਲੇ ਤੀਰਥਾਂ ਤੇ ਨਹਾਉਣ ਦੀ ਲੋੜ ਨਹੀਂ ਤੈਨੂੰ। ਬਾਹਰਲਿਆਂ ਤੇ ਅੰਤਰ ਅੰਦਰੀ ਗਤ ਅੰਦਰੀ ਗਤੀ ਹੋ ਜੂ। ਕਹਿੰਦੇ ਅੰਦਰੋਂ ਬੁਰਾਈਆਂ ਜਿਹੜੀਆਂ ਮਨ ਦੇ ਵਿੱਚੋਂ ਲਹਿ ਗਈਆਂ ਤੇ ਮਨ ਦੀ ਮੈਲ ਜਿਹੜੀ ਉੱਤਰ ਗਈ, ਅੰਤਰਗਤ ਆਪਣਾ ਅੰਦਰ ਨਹਾ ਲਿਆ ਤੀਰਥ ਤੇ। ਘਰੇ ਬੈਠਿਆਂ ਹੀ ਗੁਰੂ ਜੀ ਦਾ ਵਚਨ ਸੁਣਿਆ ਭਾਈ ਸਾਹਿਬ ਤੋਂ, ਮਨ ਦੇ ਵਿੱਚੋਂ ਗੱਲ ਲਾਗੂ ਕਰ ਲਈ। ਕਹਿੰਦੇ ਤੇਰੇ ਮਨ ਤੋਂ ਮੈਲ ਲਹਿ ਗਈ, ਕੀ ਕਰਨਾ ਠੱਗ ਤੀਰਥਾਂ ਤੇ? ਕਹਿੰਦੇ ਇੱਥੇ ਤੀਰਥ ਤੇ ਇਸ਼ਨਾਨ ਹੋ ਗਿਆ। ਜਦੋਂ ਫਿਰ ਕਹਿੰਦੇ ਮਨ ਤੋਂ ਮੈਲ ਲਹਿ ਗਈ, ਕਿਹੜੀ? ਈਰਖਾ ਦੀ ਲਹਿ ਗਈ, ਦਵੈਸ਼ ਦੀ ਲਹਿ ਗਈ, ਹੰਕਾਰ ਦੀ ਲਹਿ ਗਈ। ਕਹਿੰਦੇ ਜਦੋਂ ਹੰਕਾਰ ਦੀ ਲਹਿ ਗਈ ਤੇ ਫਿਰ ਨਿਰੰਕਾਰ ਵਾਲੀ ਪਾਹ ਚੜ੍ਹ ਜਾਣੀ। ਜਿਵੇਂ ਲਲਾਰੀ ਨਹੀਂ ਹੈਗਾ, ਰੰਗ ਪੱਕਾ ਕਰਨਾ ਹੋਵੇ ਉਹ ਪਹਿਲਾਂ ਉਹਨੂੰ ਭਾਂਡੇ ਦੇ ਵਿੱਚ ਕੱਪੜੇ ਨੂੰ ਪਾ ਕੇ ਕਿਸੇ ਚੀਜ਼ ਦੀ ਲੂਣ ਦੀ ਜਾਂ ਹੋਰ ਪਾਹ ਚੜਾਉਂਦਾ ਵੀ ਰੰਗ ਪੱਕਾ ਹੋ ਜਾਂਦਾ। ਇਸ ਤਰ੍ਹਾਂ ਕਹਿੰਦੇ ਵਸਤੂ ਦੇ ਉੱਤੇ ਜਿਹੜਾ ਮਨੁੱਖ ਦੇ ਮਨ ਦੇ ਉੱਤੇ ਪ੍ਰਮਾਤਮਾ ਦਾ ਨਿਰੰਕਾਰ ਦਾ ਰੰਗ ਤਾਂ ਚੜੂਗਾ ਜੇ ਹੰਕਾਰ ਵਾਲੀ ਜਿਹੜੀ ਮੱਤ ਆ ਉਹ ਦੂਰ ਹੋ ਗਈ। ਵਸਤੂ ਅੰਦਰ ਵਸਤ ਸਮਾਵੈ, ਦੂਜੀ ਹੋਵੈ ਪਾਸ। ਭਾਂਡੇ ਦੇ ਵਿੱਚ ਕਦੋਂ ਪੈਂਦੀ ਆ ਵਸਤੂ? ਆਪਾਂ ਕਹਿੰਦੇ ਵੀ ਪਾਣੀ ਦਾ ਭਰਿਆ ਪਿਆ, ਤੇ ਜੇ ਕੋਈ ਕਹਿੰਦੇ ਵੀ ਦੁੱਧ ਪਾ ਲੇ ਤਾਂ ਧੀ ਕੋ ਬੇਬੇ ਵਿੱਚ ਤਾਂ ਪਾਣੀ ਪਿਆ, ਕੁੜੇ ਇਹਨੂੰ ਕੱਢ ਦੇ ਪਾਸੇ, ਫੇਰ ਹੀ ਪਊਗਾ। ਉਵੇਂ ਕਹਿੰਦੇ ਹੰਕਾਰ ਪਿਆ ਤੇਰੇ ਹਿਰਦੇ ਦੇ ਅੰਦਰ, ਫਿਰ ਨਿਰੰਕਾਰ ਕਿਵੇਂ ਟਿਕੂਗਾ?
ਦੁਨੀਆ ਤੇ ਜਦੋਂ ਇਹਨੂੰ ਭਾਂਡੇ ਨੂੰ ਖਾਲੀ ਰੱਖ ਲਿਆ, ਫੇਰ ਕੁਛ ਨਾ ਕੁਛ ਆਉਣਾ ਹੀ ਆ। ਕਿਵੇਂ? ਫਰਜ਼ ਕਰੋ ਪਾਣੀ ਵੀ ਕੱਢਤਾ ਤੇ ਦੁੱਧ ਪਾਉਣ ਤੋਂ ਪਹਿਲਾਂ ਵੀ ਇੱਕ ਚੀਜ਼ ਫੇਰ ਹੈਗੀ ਆ ਉੱਥੇ, ਕੀ ਹੈ? ਹਵਾ ਹੈ। ਇਹ ਨਿਯਮ ਆ ਕੁਦਰਤ। ਅਸੀਂ ਹਿਰਦਾ ਰੱਬੀ ਨਾਮ ਤੋਂ ਖਾਲੀ ਰੱਖ ਲਿਆ ਤੇ ਇੱਥੇ ਬੁਰਾਈਆਂ ਪੈਦਾ ਹੋ ਜਾਣਗੀਆਂ। ਬਿਲਕੁਲ ਉਸ ਕਿਸਾਨ ਨੂੰ ਜਿਹਨੇ ਪੈਲੀ ਖਾਲੀ ਰੱਖੀ ਤੇ ਬੀਜ ਬੀਜਿਆ ਨਹੀਂ, ਫਿਰ ਨਦੀਨ ਤੇ ਆਪੇ ਉੱਗਣੇ ਆਉਣੇ, ਇਵੇਂ ਬੁਰਾਈਆਂ ਉੱਗਿਆ ਆਉਣੀਆਂ। ਗੱਲ ਆਪਣੀ ਚੱਲਦੀ ਸੀ ਜੋਤ ਰਿਸ਼ਤਿਆਂ ਨੂੰ ਖੂਬਸੂਰਤ ਕਿਵੇਂ ਬਣਾਈਏ। ਆਂਢ ਗੁਆਂਢ 'ਚ ਰੱਬ ਦੇਖਿਆ, ਉਹ ਤੋਂ ਬਾਅਦ ਪਰਿਵਾਰ 'ਚ ਦੇਖ ਲਓ, ਪਰਿਵਾਰ 'ਚ ਦੇਖਿਆ ਬਾਪੂ ਬੇਬੇ 'ਚ ਦੀਂਦਾ ਰੱਬ ਕੇ ਐਵੇਂ ਬਸ ਪੜ੍ਹੇ ਹੈ ਸਭ ਮੈਂ ਜੋਤ ਜੋਤ ਹੈ ਸੋਈ, ਉਹਨਾਂ 'ਚ ਵੀ ਤਾਂ ਵਸਦਾ ਨਾ। ਉਹ ਤੋਂ ਨੇੜੇ ਆ ਜਾਓ ਜੀਵਨ ਸਾਥੀ 'ਚ, ਜਿਹਨੂੰ ਪੈਂਤੀ ਮਹਾਂਪੁਰਸ਼ਾਂ ਦੀ ਹਜ਼ੂਰੀ ਦੇ ਵਿੱਚ ਇੱਕ ਹੋਏ, ਦੋ ਤੋਂ ਇੱਕ ਜੋਤ ਹੋਈ ਨਾ। ਧੰਨ ਫਿਰ ਇਹ ਨਾ ਆਖੀਆਂ ਨਾ ਬੈਣ ਇਕੱਠੇ ਹੋਏ, ਏਕ ਜੋਤ ਦੋਏ ਮੂਰਤੀ ਤਨ ਫਿਰ ਕਹੀਐ ਸੋਏ। ਇੱਕ ਜੋਤ, ਇੱਕ ਨੂੰ ਦੁੱਖ ਤੇ ਦੂਜਾ ਉਹਦੇ ਲਈ ਸਹਾਈ ਹੋ ਗਿਆ। ਐ ਨਹੀਂ ਵੀ ਚੱਲ ਵਧੀਆ ਦੋ ਦਿਨ ਚੁੱਪ ਹੋਈ ਇਹ ਕੰਨ ਨਹੀਂ ਖਾਂਦੀ, ਐ ਵੀ ਹੋ ਜਾਂਦਾ ਨਾ। ਕਹਿੰਦੇ ਵੀ ਉਹਨੂੰ ਦੁੱਖ, ਦੂਜੇ ਨੂੰ ਦੁੱਖ ਹੋਏ ਤਾਂ ਉਹ ਵੀ ਇਹਦਾ ਦੁੱਖ ਮੇਰਾ, ਬੱਚਿਆਂ ਨੂੰ ਦੁੱਖ, ਜਿਵੇਂ ਕਹਿੰਦੇ ਨੇ ਮਾਂ ਪਿਓ ਬੱਚਿਆਂ ਨੂੰ ਦੁੱਖ ਹੈ ਤੇ ਇਹਦੇ ਥਾਂ ਮੈਨੂੰ ਹੀ ਚੜ੍ਹ ਜਾਂਦਾ ਬੁਖਾਰ, ਮੈਂ ਝੱਲ ਲੈਂਦੀ। ਜੋਤ ਦਿਸ ਰਹੀ ਹੈ ਕਿਹੜੀ? ਰੱਬ ਜੀ ਦੀ। ਮਾਂ ਪਿਓ ਦੇ ਵਿੱਚ ਵੀ ਐਂ ਜੋਤ ਦਿਸਣੀ ਚਾਹੀਦੀ ਹੈ। ਐਵੇਂ ਜਦੋਂ ਫਿਰ ਜੋਤ ਦੇਖਾਂਗੇ ਉਹਨਾਂ ਦਾ ਸਤਿਕਾਰ ਹੋਊਗਾ, ਪਤੀ ਪਤਨੀ ਦਾ ਆਪਸੀ ਸਤਿਕਾਰ, ਬੱਚਿਆਂ ਵੱਲੋਂ ਮਾਂ ਪਿਓ ਦਾ ਸਤਿਕਾਰ, ਤੇ ਫਿਰ ਰਿਸ਼ਤੇ ਖੂਬਸੂਰਤ ਬਣਨਗੇ। ਜੋ ਅਸੀਂ ਜਦੋਂ ਉਹਨਾਂ ਦਾ ਸਤਿਕਾਰ ਕੀਤਾ ਤੇ ਉਹ ਜਿਹੜਾ ਅੱਗੋਂ ਸਾਡਾ ਵੀ ਉਹਨਾਂ ਨੇ ਸਤਿਕਾਰ ਕਰਨਾ। ਮੇਰੇ ਧੀਆਂ ਪੁੱਤਰ, ਮੇਰੀ ਨੂੰਹ, ਜਿਹੜੀ ਮੇਰੀ ਧੀ ਸੀ ਉਹ ਤੇ ਮੇਰੀ, ਮੈਂ ਹੋਰ ਆਪ ਇਹਦੇ ਸੱਸ ਸਹੁਰਿਆਂ ਦੀ ਧੀ ਬਣ ਗਈ, ਹੁਣ ਜਿਹੜੀ ਮੇਰੀ ਨੂੰਹ ਆ ਉਹ ਆ ਮੇਰੀ ਧੀ। ਨੂੰਹ ਦੇ ਵਿੱਚੋਂ ਧੀ ਨੂੰ ਦੇਖਿਆ ਤਾਂ ਨੂੰਹ ਨੇ ਸੱਸ ਦੇ ਵਿੱਚੋਂ ਸਹੁਰੇ ਦੇ ਵਿੱਚੋਂ ਵੀ ਬਾਪੂ ਬੇਬੇ ਦੇਖਣੇ, ਲੈਣੇ ਨੂੰ ਦੇਣਾ ਉਹ ਵੀ ਬਰਾਬਰ। ਇਹਨੂੰ ਕਹਿੰਦਾ ਸਭ ਮੈਂ ਜੋਤ ਜੋਤ ਹੈ ਸੋਈ। ਤੇ ਇਸੇ ਨੂੰ ਕਹਿੰਦੇ ਵੀ ਜੇ ਟਿਕ ਗਈ ਤਾਂ ਰਿਸ਼ਤੇ ਖੂਬਸੂਰਤ ਬਣ ਗਏ, ਫਿਰ ਪਰਿਵਾਰ ਦੇ ਨਾਲ ਬਣ ਗਏ। ਉਹ ਤੋਂ ਅੱਗੇ ਆ ਜਾਈਏ ਹੁਣ, ਉਸ ਤੋਂ ਵੀ ਅੱਗੇ ਵੀ ਚਲੋ ਉੱਥੇ ਵੀ ਨਹੀਂ ਦੇਖਿਆ ਤੇ ਸਭ ਮੈਂ ਜੋਤ ਜੋਤ ਹੈ ਸੋਈ। ਤੇ ਗੁਰੂ ਜੀ ਕਹਿੰਦੇ ਪੁੱਤ ਫਿਰ ਤੇਰੇ ਅੰਦਰ ਤੂੰ ਆਪ ਕਿਤੇ ਦੇਖੀ ਆ ਉਹਨੂੰ? ਫਿਰ ਗੁਰੂ ਸਾਹਿਬ ਕਹਿੰਦੇ ਹਰ ਮੰਦਰ ਇਹ ਸਰੀਰ ਹੈ, ਕਹਿੰਦੇ ਹਰੀ ਦਾ ਮੰਦਰ ਹੈ ਇਹ ਸਰੀਰ। ਜੇ ਤੂੰ ਜੋਤ ਦੇਖੀ ਹੁੰਦੀ ਫਿਰ ਠੇਕੇ ਤੇ ਜਾ ਕੇ ਗੰਦ ਨਹੀਂ ਸੀ ਸੁੱਟਦਾ ਇਹਦੇ ਅੰਦਰ, ਨਾ ਜਰਦਾ ਪਾਉਂਦਾ ਸੀ, ਨਾ ਭੁੱਕੀਆਂ ਉਹਦਾ ਨਸ਼ੇ। ਕਹਿੰਦੇ ਆਪਦੇ ਅੰਦਰ ਵੀ ਨਹੀਂ ਦੇਖਿਆ ਤੂੰ ਤਾਂ। ਇੱਕ ਸਭ ਮੈਂ ਜੋਤ ਜੋਤ ਹੈ ਸੇ ਪੜ੍ਹਿਆ ਤੂੰ। ਤੇ ਬਾਣੀ ਦੇ ਬਚਨਾਂ ਨੂੰ ਪੜ੍ਹਨਾ ਸੁਣਨਾ ਬੜਾ ਸੌਖਾ ਹੈ, ਇਧਰੋਂ ਬੋਲਣਾ ਵੀ ਬੜਾ ਸੌਖਾ ਹੈ।
ਸਾਰਿਆਂ ਨਾਲੋਂ ਔਖੀ ਗੱਲ ਕੀ ਹੈ? ਇਸ ਨੂੰ ਹੰਢਾਉਣਾ, ਜੀਵਨ ਤੇ ਲਾਗੂ ਕਰਨਾ। ਇਸੇ ਨੂੰ ਕਹਿੰਦੇ ਸਿੱਖੀ ਤਿੱਖੀ ਹੈ ਖੰਡੇ ਦੀ ਧਾਰ ਨਾਲ। ਐ ਤੁਰਨਾ ਬੜਾ ਔਖਾ। ਕਿਉਂ ਕਿਉਂ ਔਖਾ ਹੈ? ਜਿਹੜਾ ਗੁਰੂ ਦਾ ਮਾਰਗ ਹੈ ਵੀ ਉਹਨੂੰ ਜੀਵਨ ਦੇ ਵਿੱਚ ਲਿਆਉਣਾ ਔਖਾ, ਹੋਰ ਕੋਈ ਗੱਲ ਨਹੀਂ। ਉੱਥੇ ਔਖਾ, ਸੁਣਾਉਣਾ ਵੀ ਸੌਖਾ ਹੈ, ਸੁਣਨਾ ਵੀ ਸੌਖਾ ਹੈ। ਕਹਿੰਦੇ ਜੇ ਤੂੰ ਆਪਦੇ ਅੰਦਰ ਦੇਖਿਆ ਹੁੰਦਾ, ਫਿਰ ਨਸ਼ੇ, ਵਿਕਾਰ ਤੇ ਜਿਹੜੀਆਂ ਬੁਰੀਆਂ ਗੱਲਾਂ, ਈਰਖਾ, ਕਾਮ, ਕ੍ਰੋਧ, ਲੋਭ, ਮੋਹ, ਇਹ ਨਹੀਂ ਸੀ ਟਿਕਣੇ ਤੇਰੇ ਅੰਦਰ। ਇਹਨੂੰ ਕਹਿੰਦੇ ਸਭ ਮਹਿ ਜੋਤ ਜੋਤ ਹੈ ਸੋ। ਫਿਰ ਆਪਦੇ ਤੋਂ ਉਵੇਂ ਚੱਲਦਾ, ਆਪਦੇ ਅੰਦਰੋਂ ਤੂੰ ਹੰਕਾਰ ਕੱਢਤਾ, ਨਿਰੰਕਾਰ ਨਾਲ ਬਣ ਗਈ, ਪਰਿਵਾਰ ਨਾਲ ਬਣ ਗਈ, ਉੱਥੇ ਰੱਬ ਦੇਖਿਆ। ਫਿਰ ਤੇਰੀ ਆਂਢ ਗੁਆਂਢ ਨਾਲ, ਸੰਸਾਰ ਨਾਲ ਵੀ ਬਣ ਗਈ। ਤੇ ਜਦੋਂ ਕਹਿੰਦੇ ਸੰਸਾਰ ਨਾਲ ਬਣ ਜੂਗੀ, ਫਿਰ ਤੇਰੀ ਸੁਰਤ ਨਿਰੰਕਾਰ ਦੇ ਨਾਲ ਜੁੜੂਗੀ। ਕਿਉਂਕਿ ਕਿਉਂ ਜੁੜੂਗੀ? ਗੁਰੂ ਸਾਹਿਬ ਕਹਿੰਦੇ ਪੰਜ ਤਿੰਨ ਪਰਬਤ ਹੈ ਪਾਰ ਬ੍ਰਹਮ। ਕਿੱਥੇ ਆ? ਕੱਲਾ ਤੇਰੇ ਅੰਦਰ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਜੀ ਕਹਿੰਦੇ ਬਾਹਰ ਵੀ ਹੈ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਵੀ ਕੱਲਾ ਅੰਦਰ ਨਹੀਂ, ਬਾਹਰ ਵੀ ਹੈ। ਮੱਛੀ ਇੱਕ ਦੂਜੀ ਮੱਛੀ ਨੂੰ ਪੁੱਛਦੀ ਹੈ, ਕਹਿੰਦੀ ਵੀ ਤੂੰ ਸਮੁੰਦਰ ਦੇਖਿਆ? ਉਹ ਕਹਿੰਦੀ ਮੈਂ ਤੇ ਦੇਖਿਆ ਨਹੀਂ ਸਮੁੰਦਰ, ਵਿੱਚ ਹੀ ਤੈਰਦੀ ਫਿਰਦੀ ਹੁੰਦੀ ਆ। ਹੁਣ ਮੱਛੀ ਦੀ ਗੱਲ ਨਹੀਂ ਇੱਥੇ, ਬੰਦਾ ਬੰਦੇ ਦੀ ਗੱਲ। ਉਹ ਵੀ ਕਹਿੰਦਾ ਤੂੰ ਰੱਬ ਦੇਖਿਆ? ਕਹਿੰਦਾ ਮੈਂ ਤੇ ਦੇਖਿਆ ਨੀ। ਉਹ ਆ ਰੱਬ ਜਿਹੜੇ ਤੈਨੂੰ ਧੀਆਂ ਪੁੱਤਰ, ਬਾਪੂ ਬੇਬੇ ਦੇ ਤੇ ਰਿਸ਼ਤੇਦਾਰ ਦੇ ਤੇ, ਇਹਨਾਂ ਦੇ ਵਿੱਚ ਸਭ ਮਹਿ ਜੋਤ ਜੋਤ ਹੈ ਸੋਈ। ਇਹਨਾਂ ਦੇ ਵਿੱਚ ਤਾਂ ਤੂੰ ਤੈਰਦਾ ਫਿਰਦਾ, ਰੱਬ ਕਿਉਂ ਨਹੀਂ ਦੇਖਿਆ? ਆਹੀ ਰੱਬ ਹੈ। ਇਸ ਕਰਕੇ ਬਾਪੂ ਬੇਬੇ ਨੂੰ ਸਾਂਭ ਲਾ ਘਰੇ, ਉੱਥੇ ਹੀ ਰੱਬ ਦਿਸਣ ਲੱਗ ਜੂਗਾ। ਫਿਰ ਤੈਨੂੰ ਆਂਢ ਗੁਆਂਢ ਚ ਦਿਸੂ, ਸੰਸਾਰ ਦੇ ਵਿੱਚ ਦਿਸੂਗਾ। ਜਦੋਂ ਤੈਨੂੰ ਆ ਜਿਹੜੇ ਪੰਜ ਗਿਆਨ ਇੰਦਰੇ ਦਿੱਤੇ ਆ, ਇਹਨਾਂ ਦੇ ਨਾਲ ਜਿਹੜਾ ਪ੍ਰਤੱਖ ਤੌਰ ਤੇ ਨਹੀਂ ਦਿਸਿਆ, ਤੇ ਫਿਰ ਤੈਨੂੰ ਜਿਹੜੀ ਸੁਰਤ ਦੀ ਅੱਖ ਆ ਉਹ ਨਹੀਂ ਜਾਗਣੀ ਓਨਾ ਚਿਰ। ਇਸ ਕਰਕੇ ਰਿਸ਼ਤਿਆਂ ਨੂੰ ਖੂਬਸੂਰਤ, ਰਿਸ਼ਤੇ ਵੀ ਖੂਬਸੂਰਤ ਬਣਨਗੇ, ਅਸੀਂ ਆਪਣੇ ਫਰਜ਼ ਵੀ ਪਹਿਚਾਣਾਂਗੇ। ਹਰੇਕ ਰਿਸ਼ਤੇ ਦੇ ਵਿੱਚ ਰੱਬ ਜੀ ਬੈਠਾ ਦਿਸੂਗਾ। ਇਸੇ ਨੂੰ ਕਹਿੰਦੇ ਆ, ਅਵਲ ਅੱਲਾ ਏਕ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਆਈਂ ਕਹਿੰਦੇ ਰਿਸ਼ਤੇ ਖੂਬਸੂਰਤ ਬਣ ਸਕਦੇ। ਤੀਜਾ ਵਿਸ਼ਾ ਆਪਾਂ ਉਹਦੇ ਤੇ ਵੀ ਗੱਲ ਕਰਾਂਗੇ, ਇਹਦੇ ਤੇ ਸੰਖੇਪ ਕਰੀਏ। ਲਾਉਣਾ ਟਾਈਮ ਥੋੜਾ ਜਿਹਾ।
ਹਾਂਜੀ।
ਸਮਾਪਤੀ।
ਹੈ।
ਹਾਂ।
ਸਮਾਪਤੀ ਕਰ ਲਈ ਹੈ, ਠੀਕ।
ਇੰਨੇ ਵਿਚਾਰ ਕਰਦਿਆਂ ਅਨੇਕਾਂ ਗਲਤੀਆਂ ਰਹਿ ਜਾਂਦੀਆਂ। ਗੁਰੂ ਸਾਹਿਬ ਜੀ ਬਖਸ਼ਣ ਜੋਗਾ, ਸੰਗਤ ਬਖਸ਼ਣ ਜੋਗਾ। ਸਮੁੱਚਾ ਅਸੀਂ ਗਿਆਨ ਜੋ ਸਾਰਿਆਂ ਨੇ ਸੁਣਿਆ, ਗੁਰੂ ਸਾਹਿਬ ਜੀ ਕਿਰਪਾ ਕਰਨ।